ਉਮਰ ਅਬਦੁੱਲਾ ਜੀ, ਮੈਨੂੰ ਨਹੀਂ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ। ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਦਿੱਤਾ, ਬਥੇਰੇ ਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ, ਕੋਈ ਪਹਿਲੀ ਵਾਰੀ ਥੋੜ੍ਹੀ ਨਹੀਂ ਦਿੱਤਾ। ਪਾਣੀ ਜਾਂਦਾ ਹੈ, ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੇ ਤੁਸੀਂ ਕਿ ਅਸੀਂ ਕੋਈ ਪਾਕਿਸਤਾਨ ਮੁਲਕ ਥੋੜ੍ਹੀ ਹਾਂ। ਇਸ ਤਰ੍ਹਾਂ ਨਹੀਂ, ਪੰਜਾਬ ਦਾ ਪੂਰਨ ਹੱਕ ਹੈ ਕਿ ਸਿੰਧ ਤੇ ਜਾਂ ਇੰਡਸ ਵਾਟਰ ਟ੍ਰੀਟੀ ਤੇ ਇਕੱਲਾ ਕਸ਼ਮੀਰ ਦਾ ਹੱਕ ਨਹੀਂ ਹੈ। ਸੋ ਇਸ ਕਰਕੇ ਪਾਣੀ ਤਾਂ ਤੁਹਾਨੂੰ ਉਮਰ ਸਾਹਿਬ ਦੇਣਾ ਪਏਗਾ। ਗੱਲ ਇਹ ਹੈ, ਉਮਰ ਅਬਦੁੱਲਾ ਜੀ, ਮੈਨੂੰ ਨਹੀਂ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ। ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਦਿੱਤਾ, ਬਥੇਰੇ ਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ, ਕੋਈ ਪਹਿਲੀ ਵਾਰੀ ਥੋੜ੍ਹੀ ਨਹੀਂ ਦਿੱਤਾ। ਹੋ ਸਕਦਾ ਸਾਡੇ ਕੋਲੇ ਉਸ ਵੇਲੇ ਪਾਣੀ ਨਾ ਹੋਵੇ। ਤੋ ਮੇਰੇ ਕਹਿਣ ਦਾ ਮਤਲਬ, ਜਿਹੜਾ ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਹੈ, ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੇ ਤੁਸੀਂ ਕਿ ਅਸੀਂ ਕੋਈ ਪਾਕਿਸਤਾਨ ਮੁਲਕ ਥੋੜ੍ਹੀ ਹਾਂ। ਇਹ ਤਾਂ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ, ਉਹਦੇ ਤੇ ਸਰਕਾਰ ਨੇ ਕਿਹਾ ਆਉਣ ਵਾਲੇ ਸਮੇਂ 'ਚ ਕਿ ਅਸੀਂ ਇਹਨੂੰ ਕੈਨਾਲ ਵਾਟਰਸ ਹੈਗਾ ਇਨਫਰਾ ਬਣਾ ਕੇ ਅਸੀਂ ਇਹ ਪਾਣੀ ਆਪਦੇ ਦੇਸ਼ 'ਚ ਰੱਖਾਂਗੇ। ਤੇ ਤੁਸੀਂ ਕਹਿਤਾ ਕਿ ਅਸੀਂ ਇਹ ਪਾਣੀ ਪੰਜਾਬ ਨੂੰ ਨਹੀਂ ਦਿਆਂਗੇ। ਪੰਜਾਬ ਪਾਕਿਸਤਾਨ ਨਹੀਂ ਹੈ। ਤੁਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੀ ਤਾਂ ਗੱਲ ਕਰ ਸਕਦੇ ਹੋ ਕਿ ਉਹਨਾਂ ਨੂੰ ਨਹੀਂ ਦਿਆਂਗੇ, ਸਾਨੂੰ ਕਿਵੇਂ ਕਹਿ ਸਕਦੇ ਹੋ? ਸੋ ਮੈਂ ਸਮਝਦਾ ਕਿ ਇਹ ਬੜਾ ਮੰਦਭਾਗਾ ਬਿਆਨ ਹੈ। ਇਸ ਤਰ੍ਹਾਂ ਨਹੀਂ, ਪੰਜਾਬ ਦਾ ਪੂਰਨ ਹੱਕ ਹੈ ਕਿ ਸਿੰਧ ਤੇ ਜਾਂ ਇੰਡਸ ਵਾਟਰ ਟ੍ਰੀਟੀ ਤੇ ਇਕੱਲਾ ਕਸ਼ਮੀਰ ਦਾ ਹੱਕ ਨਹੀਂ ਹੈ। ਸੋ ਇਸ ਕਰਕੇ ਪਾਣੀ ਤਾਂ ਤੁਹਾਨੂੰ ਉਮਰ ਸਾਹਿਬ ਦੇਣਾ ਪਏਗਾ ਔਰ ਪੰਜਾਬ ਦੇ ਲੋਕ ਔਰ ਪੰਜਾਬੀ ਆਪਣਾ ਹੱਕ ਲੈਣਾ ਜਾਣਦੇ ਹੈ।
ਲੁਧਿਆਣਾ ਦੀ ਜਿਮਨੀ ਚੋਣ ਦੇ ਚੁਣਾਵ ਹੋ ਚੁੱਕੇ ਆ।
ਉਹ ਬਹੁਤ ਸੋਹਣਾ ਚੁਣਾਵ ਲੜਿਆ ਔਰ ਮੈਂ ਸਮਝਦਾ ਕਿ ਜਿਸ ਪ੍ਰਕਾਰ ਸਰਕਾਰ ਨੇ ਹਰ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਲੜਾਈ ਲੜੀ, ਲੇਕਿਨ let's see, ਕੱਲ੍ਹ ਨੂੰ ਨਤੀਜਾ ਪਰਸੋਂ ਆਉਣਾ ਹੈ। ਉਮੀਦ ਹੈਗੀ ਹੈ ਕਿ ਲੋਕ ਸਰਕਾਰ ਨੂੰ ਹਰਾਉਣਗੇ। ਜੋ ਵੀ ਸਰਕਾਰ ਜਾਂ ਕਾਂਗਰਸੀ ਜਾਂ ਕੋਈ ਅਕਾਲੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ, ਇਹ ਵਿਅਕਤੀ ਗੱਲ ਕਰਦਾ ਕਿ ਮੈਂ ਨਸ਼ਾ ਮੁਕੰਮਲ ਤੌਰ ਤੇ ਖਤਮ ਕਰ ਦੂੰਗਾ, ਇਹ ਬੜੀ ਬੇਹੁਦਾ ਗੱਲ ਹੈ। ਨਸ਼ਾ ਮੁਕੰਮਲ ਤੌਰ ਤੇ ਖਤਮ ਨਹੀਂ ਹੋ ਸਕਦਾ। ਜਿਹੜੇ ਵਿਕਸਿਤ ਦੇਸ਼ ਸੀ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇੱਥੇ ਡਰੱਗ ਖਤਮ ਨਹੀਂ ਹੋਈ ਹਜੇ ਤੱਕ। ਤੋ ਪੰਜਾਬ ਕੋਲੇ ਕਿਹੜਾ ਐਸਾ ਇਨਫਰਾ ਹੈਗਾ ਜਿਹਦੇ ਨਾਲ ਜਾਦੂ ਦੀ ਛੜੀ ਹੈ? ਇਹ ਬੇਸਿਕਲੀ ਜਿਹੜੇ ਪੋਲੀਟੀਸ਼ੀਅਨ ਹੈਗੇ ਨੇ, ਲੀਡਰ, ਪਾਰਟੀਆਂ, ਇਹ ਲੋਕਾਂ ਨੂੰ ਬੇਵਕੂਫ ਬਣਾਉਂਦੀਆਂ ਨੇ ਕਿ ਮੈਂ ਮਹੀਨੇ 'ਚ ਖਤਮ ਕਰ ਦਿਆਂਗਾ, 2 ਮਹੀਨੇ 'ਚ ਖਤਮ ਕਰ ਦਿਆਂਗਾ। ਇਹ ਬਿਲਕੁਲ ਨਸ਼ਾ ਖਤਮ ਨਹੀਂ ਹੋਏਗਾ। ਮੈਂ ਅੱਜ ਇਹ ਚੈਲੰਜ ਕਰਦਾ ਹਾਂ ਗਵਰਨਮੈਂਟ ਨੂੰ ਦੂਸਰੀ ਗੱਲ, ਰੋਜ਼ ਮੌਤਾਂ ਹੋ ਰਹੀਆਂ ਓਵਰਡੋਜ਼ ਦੇ ਨਾਲ। ਤੁਸੀਂ ਕੋਈ ਗੱਲ ਕਰੋ ਯਾਰ, ਇਹਦੇ ਤੇ ਚਰਚਾ ਕਰੋ, ਇਹਦਾ ਆਲਟਰਨੇਟਿਵ ਲੱਭੋ। ਜਿੰਨਾ ਚਿਰ ਇਹਦਾ ਆਲਟਰਨੇਟਿਵ ਨਹੀਂ ਲੱਭੇਗਾ, ਤੋੜ ਨਹੀਂ ਲੱਭੇਗਾ, ਓਨਾ ਚਿਰ ਪੰਜਾਬ ਚੋਂ ਨਸ਼ਾ ਬੰਦ ਨਹੀਂ ਹੋਏਗਾ। ਸੋ ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਕਿਆ, ਖਰਾਬ ਹੋਇਆ। ਹਜੇ ਵੀ ਸਰਕਾਰ ਪੂਰਨ ਸਮਾਂ ਕੱਢ ਕੇ ਪੰਜਾਬ ਦੇ ਬੁੱਧੀਜੀਵਾਂ ਨੂੰ, ਪੰਜਾਬ ਦੇ ਪਿਆਰ ਕਰਨ ਵਾਲਿਆਂ ਨੂੰ, ਤਮਾਮ ਪਾਰਟੀ ਦੇ ਆਗੂ ਸਾਹਿਬਾਨਾਂ ਨੂੰ ਬਿਠਾ ਕੇ ਇਹਦੇ ਤੇ ਵਿਸਥਾਰ ਪੂਰਵਕ ਕੋਈ 8-7 ਦਿਨ ਦੀ ਚਰਚਾ ਕਰੇ। ਉਸ ਚਰਚਾ ਤੋਂ ਬਾਅਦ ਇਹ ਪੰਜਾਬ ਦੀਆਂ ਪੰਚਾਇਤਾਂ 'ਚ ਜਾ ਕੇ, ਮੁਹੱਲਿਆਂ 'ਚ ਜਾ ਕੇ ਪੰਜਾਬ ਦੇ ਲੋਕਾਂ ਨਾਲ ਚਰਚਾ ਕਰਨ। ਉਸ ਚਰਚਾ ਤੋਂ ਬਾਅਦ ਫਿਰ ਇੱਕ ਨਵਾਂ ਏਜੰਡਾ ਲੈ ਕੇ ਆਉਣ, ਫਿਰ ਉਹਨੂੰ ਇੰਪਰੂਵ ਕਰਨ ਤੇ ਫਿਰ।